ਰਾਜਨੀਤੀ ਦੇ ਵਿੱਚ ਜੋੜ ਤੇ ਤੋੜ ਆਮ ਜਿਹੀ ਗੱਲ ਹੈ। ਅਸੀਂ ਕੈਨੇਡੀਅਨ ਇਲੈਕਸ਼ਨ ਤੋਂ ਪਹਿਲਾਂ ਦੇਖਿਆ, ਬਹੁਤ ਸਾਰੇ ਲੀਡਰ ਸੀ ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣ ਨੂੰ ਵੀ ਖਿੱਚਿਆ, ਇੱਕ ਦੂਜੇ ਦਾ ਵਿਰੋਧ ਵੀ ਕੀਤਾ। ਪਰ ਹੁਣ ਜਿਹੜੀ ਚਰਚਾ ਛਿੜ ਗਈ, ਉਹ ਇਹ ਛਿੜ ਗਈ ਹੈ ਕਿ ਕੁਝ MP, ਜਿੱਤੇ ਹੋਏ ਕੰਜ਼ਰਵੇਟਿਵ MP, ਉਹ Liberal ਵਿੱਚ ਜਾ ਸਕਦੇ ਨੇ ਤੇ ਉਹਨਾਂ ਨੂੰ ਬਹੁਮਤ ਦੇ ਸਕਦੇ ਨੇ। Is it possible?
Conservative ਦਾ ਤਾਂ ਅਜੇ ਪਤਾ ਨਹੀਂ ਹੈ, ਪਰ ਉਹ ਪੋਲ ਅਲੱਗ ਨੇ, ਰਾਈਟ ਤੇ ਲੈਫਟ ਦਾ ਫਰਕ ਹੈ। ਜੇ ਤੁਹਾਡੀ ਡਾਇਰੈਕਸ਼ਨ ਇੱਕੋ ਜਿਹੀ ਹੋਵੇ, ਸੈਂਟਰ ਦੇ ਵਿੱਚ ਕੋਈ ਚੱਲਣ ਵਾਲਾ ਹੋਵੇ, ਤਾਂ ਫਿਰ ਕੀ ਸਮਝੋਗੇ ਤੁਸੀਂ? ਹੁਣ ਜਿਹੜੀ Liberal ਪਾਰਟੀ ਆ, ਉਹਨੂੰ ਲੈਫਟ ਸੈਂਟਰਿਸਟ ਮੰਨਿਆ ਜਾਂਦਾ, ਐਨਡੀਪੀ ਥੋੜ੍ਹੀ ਜਿਹੀ ਲੈਫਟ ਨੂੰ ਹੈ। ਤੇ ਜੇ ਉਹਨਾਂ ਵਿੱਚੋਂ ਕੋਈ ਆ ਜਾਵੇ, ਕਿਉਂਕਿ ਸੱਤ ਉਹਨਾਂ ਦੇ ਹੈਗੇ ਨੇ। ਉਹ ਅੰਕੜੇ ਤਾਂ ਇਹੋ ਹੀ ਨੇ ਨਾ ਕਿ 169 ਤੇ ਮੈਜੋਰਟੀ ਲਈ ਕਿੰਨੇ ਚਾਹੀਦੇ ਨੇ?
172।
ਤੇ ਕਿੰਨੇ ਚਾਹੀਦੇ ਨੇ ਉਹਨੂੰ?
ਤਿੰਨ ਹੀ।
ਤਿੰਨ ਹੀ ਚਾਹੀਦੇ ਨੇ ਜੀ। ਤੇ ਤਿੰਨ ਵਿਅਕਤੀ ਉਹਨਾਂ ਲਈ ਜਟਾਉਣੇ ਔਖੇ ਨਹੀਂ। ਬਲਾਕ ਪਾਰਟੀ ਵਾਲੇ ਹੱਥ ਮਲਦੇ ਰਹਿ ਗਏ, ਉਹਨਾਂ ਨੂੰ ਲੱਗਦਾ ਸੀ ਕਿ ਗੇਮ ਸਾਰੀ ਸਾਡੇ ਹੱਥ ਵਿੱਚ ਹੋਵੇਗੀ।
ਔਰ ਲੱਗ ਵੀ ਰਿਹਾ ਸੀ।
ਲੱਗ ਵੀ ਰਿਹਾ ਸੀ।
ਦੇਰ ਐਨਡੀਪੀ ਕੋਲ ਕੋਈ ਸੀਟ ਨਹੀਂ ਆਈ ਔਰ ਐਂ ਲੱਗ ਰਿਹਾ ਸੀ ਕਿ ਐਰਕੀ ਜਿਹੜਾ ਗੇਮ ਚੇਂਜਰ ਹੈ, ਉਹ ਬਲਾਕ ਸਾਬਤ ਹੋਊ।
ਅਜੇ ਵੀ ਹੋ ਸਕਦੇ ਨੇ, ਪਰ ਜੇ ਉਸ ਤੋਂ ਪਹਿਲਾਂ ਕੁਝ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਲੋਰ ਕ੍ਰਾਸ ਕਰਕੇ, ਕਹਿੰਦੇ ਨੇ ਫਲੋਰ ਕ੍ਰਾਸ ਕਰਕੇ ਦੂਜੇ ਪਾਸੇ ਚਲੇ ਜਾਂਦੇ ਨੇ, ਤੇ ਫਿਰ ਕੀ ਗੇਮ ਬਣੇਗੀ? ਇਹਦੇ ਬਾਰੇ ਥੋੜ੍ਹੀ ਜਿਹੀ ਚਰਚਾ ਕਰ ਲੈਂਦੇ ਹਾਂ ਜੀ। ਔਰ ਇਹਦੇ ਬਾਰੇ ਨਿਊ ਡੈਮੋਕ੍ਰੇਟ ਐਨਡੀਪੀ ਦੇ ਇੱਕ MP ਜਿਹੜੇ ਵੈਨਕੂਵਰ ਕਿੰਗਜ਼ਵੇ ਤੋਂ ਜਿੱਤੇ ਨੇ, ਡੌਨ ਡੇਵੀਜ਼, ਉਹਨਾਂ ਨੇ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਨੇ, ਉਹ ਕਹਿੰਦੇ ਕਿ Liberal ਕੁਲੀਗਸ ਦੇ ਨਾਲ ਕੰਮ ਕਰਕੇ ਮੈਨੂੰ ਮਜ਼ਾ ਆਵੇਗਾ ਤੇ ਮੈਨੂੰ ਮਾਣ ਮਹਿਸੂਸ ਹੋਵੇਗਾ, ਜਦੋਂ ਉਹਨੇ ਆਪਣੀ ਜਿੱਤ ਦੀ ਸਪੀਚ ਜਿਹੜੀ ਹੈ ਦਿੱਤੀ ਹੈ ਜੀ। ਸੋ ਅੰਦਾਜ਼ਾ ਜਿਹਾ ਲੱਗ ਜਾਂਦਾ ਹੈ ਕਿ ਕੁਝ MP ਜਿਹੜੇ ਨੇ ਉਹ, ਕਿਉਂਕਿ ਪਾਰਟੀ ਕੋਲ ਅਫੀਸ਼ੀਅਲ ਸਟੇਟਸ ਵੀ ਨਹੀਂ ਹੈ ਹੁਣ ਐਨਡੀਪੀ ਦੇ ਕੋਲ, ਸੋ ਕਾਈਂਡ ਆਫ ਉਹ ਆਜ਼ਾਦ ਹੋਣਗੇ, ਕਿਉਂਕਿ ਉਹਨਾਂ ਦਾ ਆਗੂ ਵੀ ਹਾਰ ਗਿਆ। ਸੋ ਉਹਨਾਂ ਵਿੱਚੋਂ 2, 3, 4 MP ਵੀ ਜਾ ਸਕਦੇ ਨੇ। ਇਹ ਨਹੀਂ ਕਿ ਪਹਿਲਾਂ ਕਦੀ ਹੋਇਆ ਨਹੀਂ। ਹੁਣ ਜਿਹੜੀ ਉਹਨਾਂ ਨੇ ਪ੍ਰੇਜ਼ ਕੀਤੀ ਹੈ ਆਪਣੇ ਇਸ ਪਾਰਟੀ ਦੀ, ਜੇਤੂ ਪਾਰਟੀ ਦੀ, Liberal ਪਾਰਟੀ ਦੀ, ਇਹਦੇ ਤੋਂ ਅੰਦਾਜ਼ਾ ਜਿਹਾ ਲੱਗ ਜਾਂਦਾ ਕਿ ਅੱਗੇ ਵੀ ਕੁਝ ਹੋ ਸਕਦਾ ਹੈ। ਹੁਣ ਕੁਝ ਜਿਹੜੀ ਐਨਡੀਪੀ Liberal ਕੋਲੀਸ਼ਨ ਜਿਹੜੀ ਹੈ, ਇਹਦੇ ਬਾਰੇ ਜਿਹੜੀ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੈ, ਉਹਨਾਂ ਨੇ ਕਿਹਾ ਕਿ ਇਸ ਗੱਠਜੋੜ ਨੇ ਸਾਡਾ ਅੱਗੇ ਨੁਕਸਾਨ ਬਹੁਤ ਕੀਤਾ ਹੈ ਤੇ ਮੈਂ ਇਸ ਨੂੰ ਹੋਣ ਨਹੀਂ ਦੇਵਾਂਗੀ। ਉਹਦੇ ਪਿੱਛੇ ਉਹਨਾਂ ਦੇ ਆਪਣੇ ਵਿਅਕਤੀਗਤ ਕਾਰਨ ਵੀ ਹੈਗੇ ਨੇ, ਕਿਉਂਕਿ ਉਹਨਾਂ ਦੀ ਆਪਣੀ ਪ੍ਰੋਵਿੰਸ ਦੇ ਵਿੱਚ ਜਿਹੜੀ ਉਹਨਾਂ ਦੀ ਆਪਣੀ ਵਿਰੋਧ ਆ, ਉਹ ਐਨਡੀਪੀ ਹੈ। ਭਾਵੇਂ ਕਿ ਫੈਡਰਲ ਤੇ ਪ੍ਰੋਵਿੰਸ਼ੀਅਲ ਐਨਡੀਪੀ ਦਾ ਬਹੁਤਾ ਸਿੱਧਾ ਸੰਬੰਧ ਨਹੀਂ ਹੁੰਦਾ, ਪਰ ਹੁੰਦਾ ਵੀ ਹੈ। ਇਹ ਵੀ ਗੱਲ ਸਮਝਣ ਵਾਲੀ ਹੈ। ਬਹੁਤ ਸਾਰੇ ਆਗੂ ਇਸ ਇਲੈਕਸ਼ਨ ਵਿੱਚ ਉਹ ਜਿੱਤੇ ਨੇ ਜਿਨ੍ਹਾਂ ਨੇ ਪ੍ਰੋਵਿੰਸ਼ੀਅਲ ਲੈਵਲ ਤੇ ਕੰਜ਼ਰਵੇਟਿਵ ਦੀ ਚੋਣ ਲੜੀ ਹੋਈ ਸੀ ਜਾਂ ਉਸ ਪਾਰਟੀ ਵਿੱਚ ਸੀਗੇ। ਸੋ ਉਹ ਹੁਣ ਉੱਧਰੋਂ MP ਬਣ ਗਏ ਨੇ ਜਾਂ ਹਾਰ ਗਏ ਨੇ, ਪਰ ਇਲੈਕਸ਼ਨ ਦੇ ਵਿੱਚ ਸੀਗੇ। ਸੋ ਐਨਡੀਪੀ ਫੈਡਰਲ ਤੇ ਪ੍ਰੋਵਿੰਸ਼ੀਅਲ, ਰੇਚਲ ਨੋਟਲੀ ਜਾਂ ਕੋਈ ਹੋਰ, ਇਹ ਸਾਰਾ ਜਿਹੜਾ ਸਭ ਕੁਝ ਨਾਲ ਰਲਿਆ ਮਿਲਿਆ ਹੈ। ਸੋ ਇਹ ਉਹਨਾਂ ਦਾ ਆਪਣਾ ਮਸਲਾ ਹੈ। ਪਰ ਜੇ ਅਸੀਂ ਇਤਿਹਾਸ ਤੇ ਕੋਈ ਨਜ਼ਰ ਮਾਰੀਏ ਕਿ ਪਹਿਲਾਂ ਕਦੇ ਕੋਈ ਫਲੋਰ ਕ੍ਰਾਸ ਕਰਕੇ ਗਿਆ? ਜੀ ਹਾਂ, ਗਏ ਨੇ। ਜਦੋਂ ਪੌਲ ਮਾਰਟਿਨ ਕੈਨੇਡਾ ਦੇ ਪ੍ਰਧਾਨ ਮੰਤਰੀ ਸੀ ਤੇ ਕੰਜ਼ਰਵੇਟਿਵ MP ਬਲਿੰਡਾ ਸਟਰੋਨੈਕ ਜਿਹੜੇ ਸੀ, ਜੇ ਮੈਂ ਗਲਤ ਨਹੀਂ ਤਾਂ ਨਿਊ ਮਾਰਕੀਟ ਅਰੋਰਾ ਤੋਂ MP ਸੀ, ਉਹ ਫਲੋਰ ਕ੍ਰਾਸ ਕਰਕੇ Liberal ਕੈਬਨਿਟ ਦੇ ਵਿੱਚ ਸ਼ਾਮਲ ਹੋ ਗਿਆ ਸੀ ਤੇ ਉਹਨਾਂ ਨੂੰ ਅਹੁਦਾ ਦੇ ਦਿੱਤਾ ਗਿਆ ਸੀ।
ਇਸੇ ਤਰ੍ਹਾਂ ਇਹ ਕੰਮ ਨਹੀਂ ਕਿ ਦੂਸਰੀ ਪਾਰਟੀ ਨੇ ਨਹੀਂ ਕੀਤਾ। ਕੰਜ਼ਰਵੇਟਿਵ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ ਸੀ, ਉਹਨਾਂ ਕੋਲ ਵੀ ਮਾਈਨੋਰਿਟੀ ਗਵਰਨਮੈਂਟ ਸੀ 2006 ਦੇ ਆਸ-ਪਾਸ, ਤੇ ਇੱਕ Liberal MP ਡੇਵਿਡ ਐਮਰਸਨ ਜਿਹੜੇ ਸੀ, ਫਲੋਰ ਕ੍ਰਾਸ ਕਰਕੇ ਉਹ ਦੂਸਰੇ ਪਾਸੇ ਚਲੇ ਗਏ ਸੀ। ਜੇ ਪੌਲ ਮਾਰਟਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਰਕਾਰ ਜਦੋਂ ਮਾਈਨੋਰਿਟੀ ਦੇ ਵਿੱਚ ਸੀ ਤੇ ਉਹਨਾਂ ਦੇ ਮਿਨਿਸਟਰ ਸਨ ਉਜਲ ਦੋਸਾਂਝ, ਪੰਜਾਬੀ ਮੂਲ ਦੇ। ਉਹਨਾਂ ਦੇ ਬਾਰੇ ਇੱਕ ਚਰਚਾ ਉੱਡੀ ਕਿ ਕੰਜ਼ਰਵੇਟਿਵ ਮੈਂਬਰ ਪਾਰਲੀਮੈਂਟਾਂ ਨੂੰ ਲਿਆਉਣ ਦੀ, ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਉਹ ਦੋ ਮੈਂਬਰ ਪਾਰਲੀਮੈਂਟ ਕੌਣ ਸੀ? ਪਤੀ ਪਤਨੀ ਗੁਰਮੰਤ ਗਰੇਵਾਲ ਤੇ ਨੀਨਾ ਗਰੇਵਾਲ। ਔਰ ਉਹਨਾਂ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਉਜਲ ਦੋਸਾਂਝ ਸਾਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ, ਸਾਨੂੰ ਲਾਲਚ ਦੇ ਕੇ ਆਪਣੀ ਪਾਰਟੀ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਦੋ ਹੀ ਸੀਟਾਂ ਘਟਦੀਆਂ ਸੀ ਤੇ ਦੋ ਸੀਗੇ ਹਸਬੈਂਡ ਵਾਈਫ, ਇਸ ਤੋਂ ਵਧੀਆ ਕੀ ਹੋ ਸਕਦਾ ਸੀ? ਉਹ ਇੱਕ ਆਡੀਓ ਜਿਹੜੀ ਸੀ ਗੁਰਮੰਤ ਗਰੇਵਾਲ ਹੋਣਾਂ ਨੇ ਜਾਰੀ ਕੀਤੀ, ਪਰ ਉਹ ਆਡੀਓ ਜਿਹੜੀ ਸੀ ਉਹ ਇੱਕ ਕਿਸਮ ਦੀ ਪੁੱਠੀ ਪਈ ਗੁਰਮੰਤ ਗਰੇਵਾਲ ਹੋਣਾਂ ਨੂੰ, ਉਹ ਜਿਹਦੇ ਵਿੱਚ ਇਹ ਸਾਬਤ ਹੋਇਆ ਕੁਝ ਫੋਰੈਂਸਿਕ ਐਵੀਡੈਂਸ ਜਾਂ ਕਿ ਉਹ ਕੱਟ ਵੱਢ ਕੀਤੀ ਗਈ ਸੀ ਮਾੜੀ ਮੋਟੀ, ਪੂਰੀ ਉਹ ਨਹੀਂ ਸੀ। ਸੋ ਗੁਰਮੰਤ ਗਰੇਵਾਲ ਨੇ ਜਿਹੜੀ ਆਡੀਓ ਜਾਰੀ ਕੀਤੀ ਸੀ, ਕੋਈ ਉਹਨਾਂ ਨੂੰ ਉਹਨਾਂ ਦੇ ਫੇਵਰ ਵਿੱਚ ਕੰਮ ਨਹੀਂ ਕਰ ਸਕੀ। ਸੋ ਪਹਿਲਾਂ ਇਹ ਹੋਇਆ, ਹੁੰਦਾ ਰਿਹਾ ਤੇ ਅੱਗੇ ਵੀ ਹੋ ਸਕਦਾ। ਇਸ ਗੱਲ ਦੀ ਸਾਨੂੰ ਉਮੀਦ ਰੱਖਣੀ ਚਾਹੀਦੀ ਹੈ ਕਿ ਇੱਧਰ ਉੱਧਰ ਚੱਲਦਾ ਰਹਿਣਾ, ਪਰ ਇਹ ਗੇਮ ਬੜੀ ਅਜੀਬ ਜਿਹੀ ਹੁੰਦੀ ਹੈ ਜੀ।
ਜੀ, ਨਾਲੇ ਤਿੰਨ ਹੀ ਸੀਟਾਂ ਹੋਣ ਜਦੋਂ।
ਬਿਲਕੁਲ।